ਲੈ ਬਾਈ ਲਖਵਿੰਦਰਾ, ਪੀ Special ਚਾਹ ਬਾਈ, ਬੋਕ ਦੇ ਦੁੱਧ ਦੀ ਚਾਹ ਇਹ।
ਬੋਕ ਦੇ ਦੁੱਧ ਦੀ ਚਾਹ?
ਤੂੰ ਸਾਰੀ ਜ਼ਿੰਦਗੀ 'ਚ ਨਹੀਂ ਪੀਤੀ ਹੋਣੀ।
ਉਹ ਭਰਾਵਾ, ਬੱਕਰੀ ਦੇ ਦੁੱਧ ਦਾ ਚਾਹ ਪਈ ਜਾਂਦੇ ਤੁਸੀਂ ਮੈਨੂੰ।
ਬੱਕਰੀ ਨਹੀਂ, ਬੱਕਰੀ ਦੀ ਤਾਂ ਬਾਈ ਹਰੇਕ ਹੀ ਪੀਂਦਾ, ਤੇ ਬੋਕ ਦੇ ਬਾਈ
ਨਹੀਂ ਜੀ, ਬੋਕ ਦੇ ਪੀ ਕੇ
ਓਏ ਯਾਰ, ਤੂੰ ਟਿੱਚਰਾਂ ਕਰਦਾ ਕਿ ਤੁਸੀਂ ਕੀ ਕਰੀ ਜਾਂਦੇ ਯਾਰ?
ਚਵਾ ਵੀ ਦੇਵਾਂ, ਤੇਰੇ ਸਾਹਮਣੇ ਚਵਾ ਕੇ ਵਿਖਾਵਾਂਗੇ।
ਦਿਖਾ ਦੇਣਾ।
ਉਹ ਬਾਈ, ਇਹਦੀ ਤਾਂ ਗੱਲ ਮੈਂ ਚੱਲ ਮਜ਼ਾਕ ਮੰਨ ਲਾ ਬਈ, ਤੂੰ ਵੀ ਨਾਲ ਰਲ ਗਿਆ ਇਹਦੇ ਯਾਰ।
ਚੱਲ ਆ ਚੱਲ, ਆ ਜਾ, ਦਿਖਾ ਹੀ ਦੇਣਾ ਤੈਨੂੰ।
ਨਹੀਂ ਯਾਰ, ਨਹੀਂ ਜੀ, ਤੈਨੂੰ ਦਿਖਾ ਦਿਆਂਗੇ ਜੀ।
ਆ ਉੱਠ, ਆ ਜਾ।
ਬੋਕ ਦੇ ਦੁੱਧ ਦੀ ਚਾਹ
ਹਾਂ ਆ ਜਾ, ਪੂਰੀ ਨਾਲ ਟੇਸਟੀ
ਹਾਂ ਜੀ,
ਐ ਮੂਰਖ ਬਣਾਈ ਜਾਂਦੇ ਯਾਰ ਤੁਸੀਂ।
ਵੇਖ, ਘੁੱਟ ਦਾ ਭਰ, ਤੈਨੂੰ ਪਤਾ ਲੱਗ ਜੂ।
ਉਹ ਤੈਨੂੰ ਪਤਾ ਲੱਗ ਜੂ ਪੀ ਕੇ ਵੇਖ।
ਮੀਂਗਣਾ ਤਾਂ ਨਿਕਲਣਾ।
ਨਹੀਂ ਨਹੀਂ,
ਮੀਂਗਣਾ ਕਿੱਥੋਂ ਆ ਗਿਆ ਭਰਾਵਾ ਦੁੱਧ ਚ? ਇੱਕ ਹੀ ਬੋਕ ਦੁੱਧ ਦਿੰਦਾ। ਕਿਵੇਂ ਆ ਟੇਸਟ?
ਬੋਕ ਯਾਰ ਟੇਸਟ ਤਾਂ ਖੈਰ ਠੀਕ ਹੈ, ਪਰ ਯਾਰ ਬੋਕ ਵਾਲੀ ਗੱਲ ਯਾਰ ਤੁਸੀਂ
ਆ ਜਾ,
ਥਣ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ ਯਾਰ ਬਾਈ ਯਾਰ ਐ।
ਦੁੱਧ ਦਿੰਦਾ ਬੋਕ।
ਤਾਂ ਯਾਰ
ਸਾਡੇ ਬਈ ਬੱਕਰੀਆਂ ਨੇ ਤਾਂ ਦੁੱਧ ਦੇਣਾ ਹੀ।
ਵੀਡੀਓ ਚੱਲੀ ਜਾਂਦੀ, ਟੀਚਰਾਂ ਕਿਉਂ ਕਰੀ ਜਾਂਦੇ ਤੁਸੀਂ ਯਾਰ?
ਉਹ ਨਹੀਂ ਬਾਈ, ਉਹ ਟੀਚਰਾਂ ਨਹੀਂ, ਉਹ ਟੀਚਰਾਂ ਨਹੀਂ ਕਰਦਾ, ਤੈਨੂੰ ਦਿਖਾਉਣਾ ਬਾਬੇ
ਸੰਗ ਮੰਨੋ ਮਾੜੀ ਮੋਟੀ, ਤੂੰ ਤਾਂ ਸਿਆਣਾ ਬਣਾ ਬੰਦਾ ਯਾਰ।
ਲਖਿੰਦਰਾ,
ਵਾਲਾ ਬੋਕ ਵੱਜਦਾ,
ਕਿਹਦੇ ਵਾਲਾ?
ਬੱਕਰੀਆਂ ਦੇ ਤਾਂ
ਬਾਬੇ ਵਾਲਾ।
ਚੱਲ ਦਿਖਾ ਯਾਰ, ਆ ਜਾ।
ਬਾਬੇ ਵਾਲਾ
ਆ ਜਾ,
ਨਹੀਂ ਫਿਰ ਗਾਲਾਂ ਵੇਖ ਲਿਓ ਪਰ ਕਿੰਨੀਆਂ ਪੈਣਗੀਆਂ।
ਹਾਂ ਦੇ ਦੇ ਗਾਲਾਂ ਚ।
ਲਓ ਵੀ ਕਹਿੰਦੇ ਬੋਕ ਚੋਣਾ, ਵੇਖਦੇ ਆਂ ਇਹਦੀ ਗੱਲਬਾਤ ਚ ਕਿੰਨਾ ਕੁ ਦਮ ਹੈਗਾ।
ਮੰਨਦਾ ਨਹੀਂ, ਸ਼ਰਤ ਲਾ ਯਾਰ ਪਹਿਲਾਂ ਤਾਂ। ਚਾਹ ਕਿਵੇਂ ਲੱਗੀ ਪਹਿਲਾਂ ਉਹ ਦੱਸ।
ਚਾਹ ਤਾਂ ਵਧੀਆ, ਮਿੱਠਾ ਘੱਟ ਸੀ, ਉਹ ਮੈਂ ਦੁਬਾਰਾ ਪਵਾਇਆ ਤਾਂ ਹੀ ਕੱਟ ਵੀ ਮਾਰਨਾ ਪੈ ਗਿਆ ਵੀਡੀਓ 'ਚ।
ਆ ਜਾ ਬਾਬਾ, ਦਿਖਾ ਇਹਨੂੰ ਬੋਕ ਚੋ ਕੇ।
ਤੇ ਬੋਕ ਚੋ ਕੇ ਕਹਿੰਦੇ ਆ ਪੰਜ ਹਜ਼ਾਰ ਰੁਪਇਆ ਦੇਊਂਗਾ ਜੇ ਬੋਕ ਸੱਚੀ ਚੋ ਲਿਆ, ਤੇ ਜੇ ਨਾ ਚੋਇਆ ਗਿਆ ਤੇ ਦਸ ਹਜ਼ਾਰ ਲਊਂਗਾ। ਮਨਜ਼ੂਰ ਹੈ?
ਮਨਜ਼ੂਰ ਹੈ ਜੀ।
ਲੈ ਆ ਜਾ ਕਹਿਣਾ। ਪਹਿਲਾਂ ਤਾਂ ਕਿਹੜਾ ਬੋਕ ਹੈ,
ਮੈਨੂੰ ਕੰਨ ਫੜਾ ਦੇ। ਆ ਇਹ ਆਪਣਾ ਜੈਡ ਬਲੈਕ,
ਨਾਂ ਕੀ ਹੈ ਇਹਦਾ?
ਇਹਦਾ ਸਿਕੰਦਰ ਆ ਬਾਈ, ਪੰਛੀ ਦਾ ਬੱਚਾ ਇਹ, ਬਹੁਤ ਤਗੜਾ ਬੱਕਰਾ ਰਿਹਾ, ਉਹਦਾ ਬੱਚਾ ਇਹ। ਆ ਨੇੜੇ ਤੇੜੇ ਸਾਰੀਆਂ ਬੱਕਰੀਆਂ ਤੋਂ ਕ੍ਰਾਸ ਹੋਈਆਂ।
ਇੱਕ ਮਿੰਟ, ਕਹਿੰਦੇ ਬੋਕ ਚੋਣਾ ਤੇ ਬਾਈ ਬਾਲਟੀ ਕਿੱਥੇ ਹੈ ਤੇਰੀ?
ਬਾਲਟੀ ਨਹੀਂ, ਸੈਂਪਲ ਹੀ ਵਿਖਾਵਾਂਗੇ, ਬਾਲਟੀ ਐ ਨਜ਼ਰ ਲਾਉਣੀ।
ਆ ਵੇਖੋ ਜੀ, ਆਹ ਬੋਕ ਆ ਬਾਬੇ ਵਾਲਾ।
ਸਿਕੰਦਰ।
ਹਾਂ,
ਚਲ
ਚਲੋ ਜੀ ਦੇਖ ਲੈਨੇ ਆ।
ਦੁੱਧ ਵੀ ਵੇਖਣਾ।
ਆ ਗਲਾਸ ਵਿਖਾ ਦੇ, ਖਾਲੀ ਆ ਨਾ, ਮੁੜ ਕੇ ਤੂੰ ਕਹਦੇ ਬਾਹਰ।
ਹਾਂ ਹਾਂ, ਖਾਲੀ ਗਲਾਸ ਮੁੱਦਾ ਕਰਕੇ ਉਧਰ ਨੂੰ ਦਿਖਾ ਦਿਓ।
ਆ ਖਾਲੀ ਆ, ਆ ਲੈ ਜੀ, ਖਾਲੀ ਗਲਾਸ ਹੈ, ਇਹ ਚੋ ਕੇ ਵਿਖਾਉਣੇ ਆ ਤੁਹਾਨੂੰ ਬੋਕ
ਚੱਲ ਦਿਖਾ, ਬਸ ਦੋ ਧਾਰਾਂ ਹੀ ਮਾਰੀ ਬਾਬਾ ਸਾਰਾ।
ਨਾ ਨਾ ਕੀ ਹੈ ਬਈ ਤੁਹਾਡਾ?
ਹੈ। ਮੇਰੇ ਨਾਲ ਕੇਵਲ ਆ ਜੀ।
ਕੇਵਲ
ਕੇਵਲ ਬਾਈ ਗਾਲਾਂ ਬਹੁਤ ਕੱਢਣਗੇ ਲੋਕ ਜੇ ਗੱਲ ਝੂਠੀ ਨਿਕਲ ਗਈ। ਬਰਾੜਾ ਤੈਨੂੰ ਤਾਂ ਕੱਢਣਗੇ ਹੀ ਕੱਢਣਗੇ।
ਨਿਕਲਦੇ ਨੀ ਯਾਰ, ਅਸੀਂ ਉਹ ਗੱਪ ਥੋੜਾ ਮਾਰਦੇ
ਨਹੀਂ, ਅਸੀਂ
ਚਲੋ ਚਲੋ ਫਿਰ ਟਾਈਮ ਕਾਹਤੋਂ ਵੇਸਟ ਕੀਤਾ, ਆਪਾਂ ਦੇਖੀਏ।
ਫਿਰਦੇ ਆ ਇੱਥੇ।
ਕਹਿੰਦੇ ਵੀ ਸਿਕੰਦਰ ਬੱਕਰਾ ਬੱਕ
ਹੁਣ ਬੱਕਰੀਆਂ ਵਾਲਿਆਂ ਨੂੰ ਤਾਂ ਪਤਾ ਬਈ ਬੱਕਰਾ ਦੁੱਧ ਦੇ ਦਿੰਦਾ, ਸੋਨੂੰ ਸ਼ਹਿਰਾਂ ਨੂੰ ਨਹੀਂ ਪਤਾ। ਇਹ ਚਵਾ ਕੇ ਹਟੇ ਨਾ ਪਹਿਲਾਂ, ਇਹਦੀ ਚਾਹ ਧਰ ਲਈ ਨਾ, ਹੁਣ ਘੱਟ ਆਉਂਦੀਆਂ ਧਾਰਾਂ।
ਨਹੀਂ, ਥਾਣੇ ਦੇ ਦੋ ਹੀ ਹੁੰਦੇ ਕਿ ਸਿੰਗਲ ਹੀ ਹੈ?
ਇੱਕ ਆ ਜੀ।
ਦੋ ਦੋ ਜੀ, ਤੇ ਟੈਸਟੀਕਲਾਂ ਨਾਲ ਹੀ ਹੁੰਦੇ ਦੋ।
ਅੱਛਾ ਦੋ ਹੀ ਹੈ। ਧਾਰਾਂ ਤਾਂ ਹੁੰਦੀਆਂ ਨਾ,
ਤੇ ਦੁੱਧ ਚੋਇਆ ਪਹਿਲਾਂ, ਤੂੰ ਪਹਿਲਾਂ ਆ ਜਾਂਦਾ ਤੜਕੇ ਤੈਨੂੰ ਲੀਟਰ ਭਰ ਦਿੰਦੇ। ਆ ਦਿਖਾ ਦੇ, ਦੁੱਧ ਵਰਗਾ ਦੁੱਧ ਦਾ।
ਆ ਵੇਖ।
ਪੀਲੇ ਜਿਹੇ ਰੰਗ ਦਾ ਹੁੰਦਾ ਨਾ।
ਹਾਂ
ਉਧਰ ਨੂੰ ਦਿਖਾ, ਫੋਕਸ ਲਈ ਮੁੰਡਿਆ।
ਹੁਣ ਇਹ ਪੀਤਾ ਤੂੰ,
ਮੈਨੂੰ ਤਾਂ ਅਜੀਬ ਜਿਹਾ ਲੱਗੀ ਜਾਂਦਾ, ਇਹਦੇ ਦੁੱਧ ਦੀ ਚਾਹ ਪੈਤੀ ਤੁਸੀਂ ਮੈਨੂੰ,
ਹਾਂ ਜੀ,
ਕਿਵੇਂ ਲੱਗਿਆ?
ਬੋਕ ਦੇ ਦੁੱਧ ਦੀ ਚਾਹ ਪੈਤੀ ਆ। ਬੱਕਰੀਆਂ
ਤੇ ਭਰਾਵਾ ਇਹ ਡੇਲੀ ਪੀਣੇ, ਇਹ ਚ ਕੀ ਗੱਲ ਆ?
ਕਹਿੰਦੇ ਨਾ, ਇਸੇ ਕਰਕੇ ਕਹਿੰਦੇ ਵੀ ਬੱਕਰੀਆਂ ਵਾਲਿਆਂ ਨਾਲ ਯਾਰੀ ਨਾ ਲਾਓ। ਅੱਜ ਬੋਕ ਦੇ ਦੁੱਧ ਦੀ ਚਾਹ ਪਿਆਤੀ ਆ।
ਤੂੰ ਵੀ ਬਹੁਤ ਬਹੁਤ ਗਿੱਜਿਆ ਸੀ।
ਫਿਰ ਤਾਂ ਬੋਕ ਦੇ ਆਹ ਗਲਾਸ ਚ ਪਾਈ।
ਕਿਵੇਂ ਲੱਗਿਆ ਕੰਮ?
ਕੋਈ ਨਹੀਂ ਭਰਾ, ਮੈਨੂੰ ਤਾਂ ਇਨੋ ਪੀਣੀ ਪਊ ਇਹ ਤੋਂ ਬਾਅਦ।
ਜਾਓ
ਲੈ ਉਹਦਾ
ਉਹ ਉਦੋਂ ਬਾਅਦ ਪਿਸ਼ਾਬ ਵੀ ਕਰਤਾ ਉਹਨੇ।
ਤੇ ਇਹਦਾ ਕਰੂਗਾ ਜੀ।
ਕਰਨਾ ਹੀ ਹੁਣ, ਤੂੰ ਨਹੀਂ ਕਰਦਾ ਪਿਸ਼ਾਬ, ਇਹਦਾ ਕੁਦਰਤ ਆ।
ਇਹਦਾ ਜਦੋਂ ਮੈਂ ਚਾਹੁੰਦੇ ਆ ਉਦੋਂ ਵੀ ਪਿਸ਼ਾਬ ਤਾਂ ਮੈਂ ਕਰਦੀ ਆ ਫੇਰ ਆਪਾਂ ਨੂੰ।
ਕਿੰਨਾ ਕੁ ਦੇ ਜਾਂਦਾ ਇਹ ਦੁੱਧ?
ਇਹ ਜੀ ਦੇ ਦਿੰਦਾ ਕਿਲੋ ਕੁ ਦੁੱਧ।
ਨਹੀਂ, ਕਿਲੋ ਤਾਂ ਨਹੀਂ ਦਿੰਦਾ,
ਇਹ ਐਂ ਬਣਾਈਏ ਚਾਹ ਤੇਰੇ ਵਾਸਤੇ।
ਦੇ ਦੂ ਭਾਈ।
ਦੁੱਧ 'ਚ ਪੱਤੀ, ਬੋਕ ਦੇ ਦੁੱਧ 'ਚ ਪੱਤੀ ਪਾਈ ਆ ਬਾਈ ਇਹਨੂੰ।
ਥੋੜਾ ਦਿੰਦਾ ਉਹ। ਫਾਇਦੇ ਬਹੁਤ ਹੈ ਇਹਦੇ ਬਈ।
ਫਾਇਦੇ ਬਹੁਤ ਆ ਹੁਣ, ਤੈਨੂੰ ਸਾਰਾ ਸਰੀਰ ਤੇਰਾ ਛੰਟ ਆ ਜਾਣਾ।
ਸੈੱਲ ਨਹੀਂ ਘਟਦੇ, ਸੈੱਲ ਨਹੀਂ ਘਟਦੇ ਇਹਦਾ ਪੀਤਾ ਹੋਵੇ ਤਾਂ।
ਹੈ
ਜਿਹੜੇ ਘੱਟ, ਹਾਂ, ਜਿਹੜੇ ਘਟਦੇ ਉਹ ਵੀ ਵੱਧ ਕੇ ਫੁੱਲ ਹੋ ਜਾਂਦੇ ਇੱਕ ਘੰਟੇ ਵਿੱਚ।
ਸੈੱਲ ਨਹੀਂ ਘਟਦੇ। ਲੈ ਵੀ ਇਹ ਗੱਲ ਖਾਸ ਬਾਈ ਨੇ ਕਹੀ ਵੀ ਜੇ।
ਇਹਦਾ ਬਾਈ ਮਜ਼ਾਕ ਕਰੀ ਜਾਂਦੇ ਆ, ਦੁੱਧ ਧਾਰਾਂ ਹੀ ਆਉਂਦੀਆਂ ਹੁੰਦੀਆਂ ਬੱਕਰੇ 'ਚ ਬਾਈ ਲਖਵਿੰਦਰਾ।
ਹਾਂ,
ਕਈ ਭਰਾ ਐਵੇਂ ਪੀ ਨਾ ਲੈਣ, ਕੋਈ ਚੌੜ ਕਰੀ ਜਾਂਦੇ ਤੇਰੇ ਨਾਲ।
ਅੱਛਾ
ਇਹਦੀ ਨਹੀਂ ਤੈਨੂੰ ਉਹ ਉਹ ਬੱਕਰੀ ਦੁੱਧ ਸੀ, ਪਰ ਆਪਣਾ ਬੱਕਰਾ ਦੁੱਧ ਦਿੰਦਾ ਇਹ।
ਨਹੀਂ, ਫਿਰ ਉਹ ਕਾਹਦਾ ਬੱਕਰੀ ਦੁੱਧ ਦਾ ਸੀ? ਅੱਛਾ, ਬੱਕਰੀ ਦਾ ਸੀ।
ਇਹ ਮੰਨ ਲਾ ਧਾਰਾਂ ਹੀ ਹੁੰਦੀਆਂ ਹੁੰਦੀਆਂ ਇਹ।
ਇਹ ਬੱਕਰਾ ਕੱਲ ਨੂੰ ਤੂੰ ਦੱਸ ਸਕਦਾ ਵੀ ਦੁੱਧ ਦਿੰਦਾ
ਇਹ ਬੱਕਰਿਆਂ 'ਚ ਨਾ ਲੱਛਣ ਆ ਜਾਂਦੇ ਨਾਲ, ਬੱਕਰੀਆਂ ਦੇ ਥਣ ਆ ਜਾਂਦੇ ਆ, ਉਹ ਵੀ ਪੂਰਾ ਵਧੀਆ ਥਣ ਆ ਇਹ।
ਹਾਂ ਠੀਕ ਹੈ, ਵੀ ਇਹ ਧਾਰਾਂ ਵੱਜ ਜਾਂਦੀਆਂ, ਊਂ ਨਹੀਂ ਆਪਾਂ ਕਹਿ ਦਈਏ ਵੀ ਕਿਲੋ ਅੱਧਾ ਕਿਲੋ, ਉਹ ਕੰਮ ਨਹੀਂ।
ਇੱਕ ਕਿਲੋ। ਨਹੀਂ, ਉਹ ਕੰਮ ਨਹੀਂ।
ਉਵੇਂ ਨਹੀਂ ਦਿੰਦਾ। ਹਾਂ, ਉਵੇਂ ਨਹੀਂ ਦਿੰਦਾ।
ਹੁਣ ਤੁਸੀਂ ਸ਼ਰਤ ਜਿੱਤ ਗਏ ਕਿ ਹਾਰ ਗਏ?
ਅਸੀਂ ਜਿੱਤ ਗਏ, ਤੈਨੂੰ ਦੁੱਧ ਕੱਢ ਕੇ ਦਿਖਾਤਾ।
ਜਿੱਤ ਗਿਆ ਜੀ ਤਾਂ ਤੈਨੂੰ ਦੁੱਧ ਕੱਢ ਕੇ ਦਿਖਾਤਾ, ਜਿਹੜੀ ਉਹ ਗੱਲ ਅਸੀਂ ਪੱਕੇ ਸੀ।
ਪਰ ਬਈ ਦੁੱਧ ਕੱਢ ਕੇ ਮੈਂ ਤਾਂ ਅੱਧਾ ਕਿਲੋ ਦੀ ਗੱਲ ਕੀਤੀ ਸੀਗੀ ਵੀ ਅੱਧਾ ਕਿਲੋ ਦੁੱਧ।
ਨਹੀਂ ਨਹੀਂ, ਅੱਧਾ ਤੋਂ ਨਹੀਂ, ਤੂੰ ਆਖੇ ਦੁੱਧ ਨਹੀਂ ਦਿੰਦਾ ਬੱਕਰਾ, ਕਿਵੇਂ ਦੇ ਦੂ ਦੁੱਧ?
ਨਹੀਂ, ਅੱਧਾ ਕਿਲੋ ਨਹੀਂ ਦੁੱਧ ਐ ਕਰੀ ਬੰਦਾ ਦੁੱਧ ਦੇ ਦੂੰਗਾ।
ਲਓ ਫਿਰ ਪੰਜ ਹਜ਼ਾਰ ਲਓ ਬਈ।
ਲੈ
ਆ ਲੈ ਬਈ ਬਰਾੜਾ, ਗਿਣ ਬਈ, ਪੂਰੇ ਆ। ਲੈ ਨੇੜੇ ਆ ਕੇ ਬਈ ਚੈੱਕ ਕਰਾ ਲਾ, ਮੁੜ ਕੇ ਨਹੀਂ ਕਹਿਣਾ।
ਧੰਨਵਾਦ। ਚੱਲ ਅੱਜ ਤਾਂ ਪਹਿਲਾਂ ਮੱਥੇ ਨੂੰ ਲੱਗ ਗਏ ਉਹੀ।
ਗਿਣ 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 ਗਿਣ।
ਇੱਕ, ਦੋ, ਤਿੰਨ, ਚੱਲ ਆਹੀ ਪੰਜ ਹਜ਼ਾਰ ਰੁਪਿਆ ਤੇਲ ਨੂੰ ਤੈਨੂੰ ਦੇਤਾ ਮੈਂ, ਪੰਤਾਲੀ ਸੌ ਹੀ ਬਹੁਤ ਆ। ਠੀਕ ਆ,
ਕਿਵੇਂ ਆ ਐ ਜਮੂ ਬਣਾਇਆ।
ਆ ਮੈਨੂੰ ਤਾਂ ਬੋਕ ਦੇ ਦੁੱਧ ਦੀ ਚਾਹ ਪੰਜ ਹਜ਼ਾਰ ਚ ਪੈ ਗਈ।
ਚੱਲ ਆਇਆ ਬਾਬਾ, ਆਪਣੀ ਦਿਹਾੜੀ ਬਣ ਗਈ ਅੱਜ।
ਚੱਲ ਠੀਕ ਹੈ ਬਈ, ਤੇ ਸੈੱਲ ਸੁਲ ਘਟਦੇ
ਹੋਰ ਵੀ ਬਾਈ ਨੇ ਕਹਿਣਾ ਸ਼ਰਤ ਲਾਉਣੀ ਆ, ਆ ਜਾਓ ਜੀ।
ਹੁਣ ਨਾ ਬਈ ਸ਼ਰਤ ਲਾਇਓ, ਹੁਣ ਹੋਰ ਸ਼ਰਤ ਲਾਵਾਂਗੇ। ਬਾਕੀ ਬਈ ਕਿਸੇ ਦੇ ਸੈੱਲ ਘਟਦੇ ਆ ਜਾਂ ਘਟੇ ਹੋਏ ਆ ਤਾਂ ਬਈ ਉਹਨੂੰ ਬੇਨਤੀ ਹੈ ਆਸ-ਪਾਸ ਲੱਭ ਕੇ ਬੱਕਰੀ ਦੁੱਧ ਦਾ ਮਤਲਬ ਪੀਆ ਕਰੋ।
ਉਹ ਬੱਕਰੀ ਦਾ ਦੁੱਧ
ਤੇ ਬਾਕੀ ਬਰਾੜ ਤੋਂ ਚਾਹੀਦਾ ਤਾਂ ਬਰਾੜ ਦਾ ਨੰਬਰ ਹੈਗਾ ਨੱਬੇ ਪੰਜ ਤਰੇਹਠ ਅਠੱਤੀ ਚਾਰ ਸੌ ਪੈਂਤੀ, ਉਸ ਨੰਬਰ ਤੇ ਕਾਲ ਕਰਕੇ ਵੀ ਬੱਕਰੀ ਦਾ ਦੁੱਧ ਤੁਸੀਂ ਲਿਓ ਹਨਾ, ਤੇ ਸੈੱਲ ਤੁਹਾਡੇ ਪੂਰੇ ਹੋ ਜਾਣਗੇ।
ਅਠੱਤੀ ਚਾਰ ਸੌ ਪੈਂਤੀ, ਫਰੀ ਦੁੱਧ ਬਈ, ਕੋਈ ਪੈਸੇ ਨਹੀਂ।
ਵੈਸੇ ਵੀ ਸਰੀਰ ਵਾਸਤੇ ਬੱਕਰੀ ਦਾ ਦੁੱਧ ਬਹੁਤ ਚੰਗਾ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ, ਆਪਾਂ ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।